ਸਰ, ਦੋ ਵਿਅਕਤੀ ਨਸ਼ੀਲੇ ਪਦਾਰਥ ਵੀ ਕਾਬੂ ਕੀਤੇ, ਕੀ ਲੱਗਦਾ ਕਿੱਥੇ ਦੇ ਰਹਿਣ ਵਾਲੇ, ਕੌਣ ਹੈ, ਕੀ ਨਾਮ?
ਅ, ਨਸ਼ੇ ਨੂੰ ਲੈ ਕੇ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾਨਯੋਗ ਸ਼੍ਰੀ ਹਰਕਮਲ ਅ, ਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਰਦਾਰ ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਜੀ ਦੀ ਹਦਾਇਤਾਂ ਤੇ ਉਹਨਾਂ ਦੀ ਗਾਈਡੈਂਸ ਤੇ ਅਸੀਂ ਸਾਡੀਆਂ ਟੀਮਾਂ ਵੱਖ-ਵੱਖ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਕਾਫੀ ਠੱਲ ਪਾਉਂਦੀਆਂ ਰਹੀਆਂ ਤੇ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ ਅਸੀਂ ਇਸ ਸੰਬੰਧੀ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨਾਲ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਜੋ ਕਿ ਪੰਜਡੇਰਾ ਥਾਣਾ ਫਿਲੌਰ ਦੇ ਰਹਿਣ ਵਾਲਾ, ਤੇ ਦੂਜਾ ਆਕਾਸ਼ ਕੁਮਾਰ, ਜੋ ਕਿ ਪੰਜਡੇਰਾ ਥਾਣਾ ਫਿਲੌਰ।
ਹੂੰ।
ਇਹਨਾਂ ਪਾਸੋਂ ਕਰੀਬ ਅੱਠ ਗ੍ਰਾਮ ਹੈਰੋਇਨ ਤੇ ਅ, ਇੱਕ ਸੌ ਪੰਜ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਤੇ ਇਸ ਦੇ ਵਿੱਚ ਇੱਕ ਦੋਸ਼ੀ ਹੈ ਅ, ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਇਹ ਤੇ ਪਹਿਲਾਂ ਨਸ਼ੇ ਨੂੰ ਲੈ ਕੇ ਪਰਚੇ ਦਰਜ ਸੀਗੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਰਿਮਾਂਡ ਲਿਆ ਤੇ ਜਿਨ੍ਹਾਂ ਤੋਂ ਇਹ ਲੈ ਕੇ ਆਏ ਆ, ਉਹਨਾਂ ਸੰਬੰਧੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ
ਇਹਨਾਂ ਦੇ ਸਾਥੀ ਨਾਲ ਕੋਈ ਹੀ ਬੰਦੇ?
ਹਾਂ। ਹਾਲ ਦੀ ਘੜੀ ਇਹ ਦੋ ਹੀ ਹੈ, ਹੋਰ ਵੈਰੀਫਾਈ ਕਰ ਰਹੇ ਹਾਂ।
ਕੋਈ ਵਹੀਕਲ ਵੀ ਇਹਨਾਂ ਤੋਂ ਬਰਾਮਦ ਕੀਤਾ?
ਅ, ਇਹਨਾਂ ਪਾਸੋਂ ਸਾਨੂੰ ਇੱਕ ਸੌ ਪੰਜ ਗੋਲੀਆਂ ਨਸ਼ੀਲੀਆਂ, ਅੱਠ ਗ੍ਰਾਮ ਹੈਰੋਇਨ ਤੇ ਦਸ ਹਜ਼ਾਰ ਡਰੱਗ ਮਨੀ ਬਰਾਮਦ ਹੋਈ ਹੈ।
ਓਕੇ।
ਤੇ ਇਸ ਤੋਂ ਇਲਾਵਾ ਪੜਤਾਲ ਜਾਰੀ ਹੈ।
ਕੀ ਇਹ ਜਿਹੜੀ ਕੀਮਤ ਹੈ ਕਿੰਨੀ ਕੁ ਹੋਊਗੀ, ਕਿੰਨੇ ਕੁ ਦੀ ਹੋਊਗੀ ਜਿਹੜੀ ਹੈਰੋਇਨ ਹੈ?
ਕੀਮਤ ਤਾਂ ਇਹ ਅਸੀਂ ਨਹੀਂ ਦੱਸ ਸਕਦੇ ਹੈਗੇ, ਪਰ ਇਹ ਹੈ ਕਿ ਅ, ਅ, ਨਸ਼ੇ ਨੂੰ ਲੈ ਕੇ ਜੋ ਅ, ਜਲੰਧਰ ਦਿਹਾਤੀ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਸ ਸੰਬੰਧੀ ਇਹੋ ਜਿਹੇ ਬੰਦਿਆਂ ਦੀ ਗ੍ਰਿਫਤਾਰੀ ਇੱਕ ਅ, ਉਸ ਅ, ਕੜੀ ਦੇ ਵਿੱਚ ਹੀ ਕੀਤੀ ਗਈ ਹੈ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ।
ਸਰ, ਦੋ ਵਿਅਕਤੀ ਨਸ਼ੀਲੇ ਪਦਾਰਥ ਵੀ ਕਾਬੂ ਕੀਤੇ, ਕੀ ਲੱਗਦਾ ਕਿੱਥੇ ਦੇ ਰਹਿਣ ਵਾਲੇ, ਕੌਣ ਹੈ, ਕੀ ਨਾਮ?
ਅ, ਨਸ਼ੇ ਨੂੰ ਲੈ ਕੇ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾਨਯੋਗ ਸ਼੍ਰੀ ਹਰਕਮਲ ਅ, ਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਰਦਾਰ ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਜੀ ਦੀ ਹਦਾਇਤਾਂ ਤੇ ਉਹਨਾਂ ਦੀ ਗਾਈਡੈਂਸ ਤੇ ਅਸੀਂ ਸਾਡੀਆਂ ਟੀਮਾਂ ਵੱਖ-ਵੱਖ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਕਾਫੀ ਠੱਲ ਪਾਉਂਦੀਆਂ ਰਹੀਆਂ ਤੇ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ ਅਸੀਂ ਇਸ ਸੰਬੰਧੀ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨਾਲ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਜੋ ਕਿ ਪੰਜਡੇਰਾ ਥਾਣਾ ਫਿਲੌਰ ਦੇ ਰਹਿਣ ਵਾਲਾ, ਤੇ ਦੂਜਾ ਆਕਾਸ਼ ਕੁਮਾਰ, ਜੋ ਕਿ ਪੰਜਡੇਰਾ ਥਾਣਾ ਫਿਲੌਰ।
ਹੂੰ।
ਇਹਨਾਂ ਪਾਸੋਂ ਕਰੀਬ ਅੱਠ ਗ੍ਰਾਮ ਹੈਰੋਇਨ ਤੇ ਅ, ਇੱਕ ਸੌ ਪੰਜ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਤੇ ਇਸ ਦੇ ਵਿੱਚ ਇੱਕ ਦੋਸ਼ੀ ਹੈ ਅ, ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਇਹ ਤੇ ਪਹਿਲਾਂ ਨਸ਼ੇ ਨੂੰ ਲੈ ਕੇ ਪਰਚੇ ਦਰਜ ਸੀਗੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਰਿਮਾਂਡ ਲਿਆ ਤੇ ਜਿਨ੍ਹਾਂ ਤੋਂ ਇਹ ਲੈ ਕੇ ਆਏ ਆ, ਉਹਨਾਂ ਸੰਬੰਧੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ
ਇਹਨਾਂ ਦੇ ਸਾਥੀ ਨਾਲ ਕੋਈ ਹੀ ਬੰਦੇ?
ਹਾਂ। ਹਾਲ ਦੀ ਘੜੀ ਇਹ ਦੋ ਹੀ ਹੈ, ਹੋਰ ਵੈਰੀਫਾਈ ਕਰ ਰਹੇ ਹਾਂ।
ਕੋਈ ਵਹੀਕਲ ਵੀ ਇਹਨਾਂ ਤੋਂ ਬਰਾਮਦ ਕੀਤਾ?
ਅ, ਇਹਨਾਂ ਪਾਸੋਂ ਸਾਨੂੰ ਇੱਕ ਸੌ ਪੰਜ ਗੋਲੀਆਂ ਨਸ਼ੀਲੀਆਂ, ਅੱਠ ਗ੍ਰਾਮ ਹੈਰੋਇਨ ਤੇ ਦਸ ਹਜ਼ਾਰ ਡਰੱਗ ਮਨੀ ਬਰਾਮਦ ਹੋਈ ਹੈ।
ਓਕੇ।
ਤੇ ਇਸ ਤੋਂ ਇਲਾਵਾ ਪੜਤਾਲ ਜਾਰੀ ਹੈ।
ਕੀ ਇਹ ਜਿਹੜੀ ਕੀਮਤ ਹੈ ਕਿੰਨੀ ਕੁ ਹੋਊਗੀ, ਕਿੰਨੇ ਕੁ ਦੀ ਹੋਊਗੀ ਜਿਹੜੀ ਹੈਰੋਇਨ ਹੈ?
ਕੀਮਤ ਤਾਂ ਇਹ ਅਸੀਂ ਨਹੀਂ ਦੱਸ ਸਕਦੇ ਹੈਗੇ, ਪਰ ਇਹ ਹੈ ਕਿ ਅ, ਅ, ਨਸ਼ੇ ਨੂੰ ਲੈ ਕੇ ਜੋ ਅ, ਜਲੰਧਰ ਦਿਹਾਤੀ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਸ ਸੰਬੰਧੀ ਇਹੋ ਜਿਹੇ ਬੰਦਿਆਂ ਦੀ ਗ੍ਰਿਫਤਾਰੀ ਇੱਕ ਅ, ਉਸ ਅ, ਕੜੀ ਦੇ ਵਿੱਚ ਹੀ ਕੀਤੀ ਗਈ ਹੈ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ।